ਅੱਜ ਸਵੇਰ ਦੀ ਘਟਨਾ, ਬੋਹਾ ਦੇ ਗ੍ਰੰਥੀ ਸਿੰਘ ਨੇ ਗੁਰਦੁਆਰੇ 'ਚ ਅਨਾਉਂਸਮੈਂਟ ਕਰੀ। ਉੱਥੇ SHO Jagdev ਰੱਲਾ ਜਿਹੜਾ ਉਹ ਬਜ਼ੁਰਗ ਨੂੰ ਤੰਗ ਕਰਦਾ ਸੀ, ਉਹਨੇ ਕਹਿੰਦੇ ਜਾਂ ਉਹਦੇ ਮੁਲਾਜ਼ਮ ਨੇ ਉਹਦੇ ਕੇਸਾਂ ਦੀ ਬੇਅਦਬੀ ਵੀ ਕਰੀ, ਗੁਰਦੁਆਰੇ 'ਚ ਵੜ ਕੇ ਬੂਟ ਪਾ ਕੇ ਨਾਲੇ ਉਹਦੀ ਮਾਰ ਕੁੱਟ ਕਰੀ ਹੈ। ਸਾਨੂੰ ਖਬਰ ਆਈ ਹੈ। ਸਾਰੀ ਸਿੱਖ ਸੰਗਤ ਨੂੰ ਅਪੀਲ ਕਰਦੇ ਆ ਕਿ ਉਸ ਮੁਲਾਜ਼ਮ ਨੂੰ ਬਰਖਾਸਤ ਕਰਵਾਇਆ ਜਾਵੇ, 295 ਦੇ ਪਰਚੇ ਪਾਏ ਜਾਣ। ਸਾਡੇ ਗੁਰੂ ਦੇ ਵਜ਼ੀਰ ਨੂੰ ਗੁਰਦੁਆਰੇ 'ਚੋਂ ਬੋਲਣ ਤੇ ਕੁੱਟਿਆ ਜਾਂਦਾ ਹੈ। ਹੁਣ ਮੈਂ ਮੂੰਹ ਉਧਰ ਨੂੰ ਵੀ ਕਰਾਂਗੇ, ਸਭ ਤੋਂ ਹਿਸਾਬ ਲਵਾਂਗੇ। ਜਿਹਨੇ ਸਾਡੇ ਗੁਰੂ ਘਰ ਦੇ ਵਜ਼ੀਰ ਨੂੰ ਹੱਥ ਪਾਇਆ, ਅਸੀਂ ਉਹਨੂੰ ਲੈ ਕੇ ਜਾਵਾਂਗੇ ਕੋਰਟ 'ਚ ਘੜੀਸਾਂਗੇ। ਸਿੱਖ ਜਥੇਬੰਦੀ ਨੂੰ, ਸਮੂਹ ਨੂੰ, ਬਾਹਰਲੇ ਚੈਨਲ ਜਿੰਨੇ ਦੇਖ ਰਹੇ ਨੇ, ਖਬਰ ਚਲਾ ਲਓ, ਸੱਚੀ ਖਬਰ ਆ ਜਮਾਂ। ਪਟਵਾਰੀ ਦੱਸੀ ਕਿਵੇਂ ਕੀ ਖਬਰ ਆ ਉਹ ਦੱਸ ਦੇ, ਤੁਹਾਨੂੰ ਪਤਾ ਸਾਰੀ ਬੋਹਾ ਵਾਲੀ ਗ੍ਰੰਥੀ ਸਿੰਘ
ਇਹਨਾਂ ਨੂੰ
ਬਾਬਾ ਜੀ ਨੂੰ, ਸ਼ਮਸ਼ੇਰ ਨੂੰ ਪਤਾ ਸਾਰੀ ਗੱਲਬਾਤ।
ਸ਼ਮਸ਼ੇਰ ਬਾਬਾ ਜੀ ਦੱਸੋ।
ਬਾਬਾ ਜੀ, ਜੋ ਆਪਾਂ ਨੂੰ ਸਮਾਚਾਰ ਮਿਲਿਆ ਸੀਗਾ ਵੀ ਉੱਥੇ ਗ੍ਰੰਥੀ ਸਿੰਘ ਨੂੰ ਵੀ ਅਨਾਉਂਸਮੈਂਟ ਕਰਕੇ ਉਹਨਾਂ ਦੀ ਕੁੱਟਮਾਰ ਹੋਈ ਹੈ ਜਾਂ ਵੀ ਉਹਨਾਂ ਦੀ ਬੇਅਦਬੀ ਕੀਤੀ ਗਈ ਹੈਗੀ, ਇਹ ਆਪਣੇ ਕੋਲੇ ਖਬਰ ਆਈ ਸੀਗੀ। ਜੋ ਆਪਾਂ ਪਤਾ ਵੀ ਕਰਿਆ ਗਿਆ, ਕਹਿੰਦੇ ਥਾਣੇ ਮੂਹਰੇ ਲੋਕ ਇਕੱਠੇ ਹੋ ਰਹੇ ਨੇਗੇ, ਇਸ ਲਈ ਸਭ ਨੂੰ ਸੰਗਤ ਨੂੰ ਅਪੀਲ ਹੈ।
ਬੋਹਾ, ਬੁਢਲਾਡਾ, ਜਵਾਰ ਗਾਦੜ ਬੱਤੀ ਦਾ ਸਿੰਘ ਹੈ, ਮਡੇਰਨਾ, ਮਤਲਬ ਵੀ ਜਿੰਨੇ ਸਿੰਘ ਨੇ ਭੇਡਾਂ ਤੋਂ ਬਿਨਾਂ ਜਾਂ ਜਿਹਦੇ ਅੰਦਰ ਸਿੱਖੀ ਲਈ ਦਰਦ ਆ, ਬੋਹਾ ਇਕੱਠੇ ਹੋ ਜਾਓ।
ਗਾਦੜ ਬੱਤੀ ਦਾ ਉਹ।
ਅਸੀਂ ਅੱਜ ਉਰੇ ਇਕੱਠੇ ਆ, ਇੱਥੇ ਪੁਤਲਾ ਫੂਕਾਂਗੇ ਅੱਜ ਇਹਦਾ, ਅਸੀਂ ਇੱਥੇ ਫੂਕਾਂਗੇ ਆਪਦੇ ਘਰੇ, ਸਾਰਾ ਦਿਨ ਉਰੇ ਕੰਮ ਚਲਾਵਾਂਗੇ, ਜਿੰਦਾਬਾਦ ਮੁਰਦਾਬਾਦ ਕਰਾਂਗੇ। ਯਾਰ ਗੁਰੂ ਦੇ ਵਜ਼ੀਰਾਂ ਨੂੰ ਕੁੱਟਮਾਰ ਕਰੋਗੇ ਅਨਾਉਂਸਮੈਂਟਾਂ ਲਈ ਤੁਸੀਂ, ਐਦੂੰ ਵੱਧ ਕੇ ਬੁੱਚੜਪਣਾ ਹੋਰ ਕੀ ਹੋਊਗਾ? ਹੁਣ ਤਾਂ ਜਮਾਂ ਬੁੱਚੜਪਣੇ ਦੀ ਹੱਦ ਹੋ ਗਈ। ਜਾਂ ਤੇਰੇ ਹੱਥ 'ਚ ਤੇਰੀ ਪੁਲਿਸ ਨਹੀਂ, ਜਿਹੜੇ ਅਫਸਰ ਨੇ ਉੱਥੇ ਕੁੱਟਿਆ ਉਹ ਜਿਹੜਾ ਉੱਥੋਂ SHO ਆ ਤੇ 295 ਦਾ ਪਰਚਾ ਹੋਵੇ। ਸਾਰੀਆਂ ਸਿੱਖ ਸੰਗਤਾਂ ਨੂੰ ਅਪੀਲ ਕਰਦਾ, ਹੁਣ ਆਪਾਂ ਨੂੰ ਇੱਕ ਝੰਡੇ ਥੱਲੇ ਇਕੱਠਾ ਹੋਣਾ ਪਊ। ਅੱਜ ਦਾ ਇਕੱਠ ਰੋਕੀ ਇਸ ਕਰਕੇ ਗਿਆ ਕਿਉਂਕਿ ਸਾਰਾ ਕੇਸਰੀ ਕੇਸਰੀ ਹੋਣਾ ਸੀ ਉੱਥੇ। ਨਹੀਂ ਅੱਗੇ ਕਿਹੜਾ ਧਰਨੇ ਲੱਗਦੇ ਨੇ, ਅੱਗੇ ਕਿਹੜਾ ਰੇਲਾਂ ਰੋਕੀਆਂ ਜਾਂਦੀਆਂ। ਸਿਮਰਨਜੀਤ ਮਾਨ ਦੀ ਤੇ ਅੱਜ ਵਾਲੀ ਕਾਲ ਕਿਉਂ ਰੋਕੀ ਗਈ ਹੈ? ਕਿਉਂਕਿ ਕੇਸਰੀ ਨਿਸ਼ਾਨ ਸਾਹਿਬ ਝੁੱਲਣੇ ਸੀ ਅੱਜ, ਲੋਕਾਂ ਨੇ ਕੇਸਰੀ ਨੂੰ ਫਤਵਾ ਦੇਣਾ ਸੀ। ਉਹ ਦੀਪ ਸਿੱਧੂ ਵੇਲੇ ਗੀਤ ਨਹੀਂ ਗਾਇਆ ਸਿੱਧੂ ਮੂਸੇ ਵਾਲੇ ਨੇ, ਕਿਤੇ ਹਰੇ ਤੋਂ ਰੰਗ ਨਾ ਹੋ ਜਾਣ, ਕਿਵੇਂ ਹੁੰਦਾ ਉਹ?
ਕੇਸਰੀ ਝੰਡਿਆਂ ਦੇ।
ਉਹ ਹੁਣ ਹੋ ਗਿਆ ਸੀ ਕੰਮ, ਉਹਦੇ ਵੀ ਹੋ ਗਿਆ ਸੀ। ਅੱਜ ਕੇਸਰੀ ਦੇਖੋ ਸਿੰਘ ਸੂਰਮੇ ਅਤਲੇ ਤੋਂ ਆਈ ਆ ਸੰਗਤ, ਮੱਤੀ ਤੋਂ ਪਹੁੰਚ ਗਏ, ਦੂਰੋਂ ਨੇੜੋਂ ਪਹੁੰਚੀ ਜਾਂਦੇ ਨੇ, ਝੁਨੀਰ ਤੋਂ ਆ ਗਏ, ਸਰਦੂਲਗੜ੍ਹ ਤੋਂ ਆ ਗਏ ਬਾਬੇ ਜਿੰਨੇ ਕੁ ਮੇਰੇ ਕੋਲੇ ਆ ਸਕਦੇ, ਮਾਨਖੇੜੇ ਤੋਂ ਆ ਗਏ, ਰਾਜਸਥਾਨ ਤੋਂ ਜਿੰਨੇ ਕੁ ਨੂੰ ਰਿਆਉਣ ਦਿੱਤਾ ਜਾ ਰਿਹਾ। ਜਵਾਰਕਿਆਂ ਵਾਲੇ ਰੋਕ ਲਏ, ਜਵਾਰਕਿਆਂ ਚ ਹੀ। ਚਲੋ ਹੁਣ ਉਰੇ ਵੀ ਕਿੰਨਾ ਇਕੱਠ ਕਰੀਏ, ਆਪਣੇ ਕੋਲ ਐਡਾ ਪ੍ਰਬੰਧ ਨਹੀਂ। ਮੈਂ ਕੱਲੋਂ ਵਾਲਿਆਂ ਨੂੰ ਕਰਤਾ ਹੁਣ ਲੰਗਰ ਲਿਆਉਣਗੇ ਹਨਾ ਵੀ ਲੰਗਰ ਆ। ਜਿਹੜੇ ਭਾਈ ਸਿੰਘ ਨੇ ਉਰੇ ਲੋਕਲ ਆਉਣਾ, ਇੱਥੇ ਸ਼ਾਮਲ ਹੋਣਾ, ਬਹਾਨੇ ਲਈ ਆਪਾਂ ਇੱਥੋਂ ਵੀ ਕਰ ਸਕਦੇ ਹਾਂ ਜੋ ਕਰਨਾ। ਆਪਾਂ ਇੱਕ ਹੋਰ ਵੱਡਾ ਕਰੀਏ, ਸਾਰੇ ਲੋਕ ਆਪਦੇ ਘਰਾਂ ਚੋਂ ਇੱਥੇ ਪਹੁੰਚ ਜਾਓ, ਸਾਡੇ ਘਰ ਕੋਈ ਪੁਲਿਸ ਨਹੀਂ ਰੋਕਦੀ, ਆਪਾਂ ਇੱਥੋਂ ਕਰ ਦਾਂਗੇ, ਹੱਥੋਂ ਹੱਥ ਹੀ ਫੂਕ ਦਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਨਾਲੇ ਅਸੀਂ ਮੁਲਾਜ਼ਮਾਂ ਨੂੰ ਕਹਿਣਾ ਚਾਹੁੰਦੇ ਆ, ਹੱਥ ਬੰਨ੍ਹ ਕੇ ਤੁਹਾਡੇ ਅੱਗੇ ਬੇਨਤੀ ਆ ਤੁਹਾਡੀ, ਤੁਸੀਂ ਸਾਡੇ ਭਰਾ ਹੋ, ਠੀਕ ਆ? ਤੁਹਾਡੇ ਕੋਲ ਸਰਕਾਰ ਹੈਗੀ ਆ 2-4 ਸਾਲ ਆ, 5 ਆ, ਉਦੋਂ ਬਾਅਦ ਚ ਤੁਸੀਂ ਪਰਿਵਾਰ ਦੇ ਵਿੱਚ ਹੀ ਵਿਚਰਨਾ ਆ, ਠੀਕ ਆ ਜੀ? ਇੰਨੀ ਤਸ਼ੱਦਦ ਨਾ ਕਰੋ, ਇਸ ਬੁੱਚੜ ਦੇ ਪਿੱਛੇ ਲੱਗ ਕੇ ਤੁਸੀਂ ਕੁੱਟਮਾਰ ਨਾ ਕਰੋ, ਫੇਰ ਨਾ ਕਿਹੋ ਵੀ ਖਾਲਸਾ ਆਪਣੇ ਆਪਣੇ ਤੇ ਪਹੁੰਚ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਆਹ ਅਤਲੇ ਵਾਲੇ ਆਏ ਨੇ ਮੇਰੇ ਯਾਰ ਕ੍ਰਿਕਟ ਵਾਲੇ, ਸ਼ਰਮ ਕਰ ਲੋ, ਜਿਉਂਦੇ ਰਹੋ। ਆ ਮਾਨਸਾ ਕ੍ਰਿਕਟ ਵਾਲੇ, ਮਾਨਸਾ ਕ੍ਰਿਕਟ ਵਾਲੇ ਕਿੱਥੇ ਲੀਡਰਾਂ ਵਿੱਚ ਤੁਰੇ ਫਿਰਦੇ ਨੇ?
ਸਾਡਾ ਤਾਂ ਬਾਈ ਵੱਡਾ ਭਾਈ ਆ ਯਾਰ।
ਕੀ ਸੋਨੂੰ ਗਰਾਊਂਡ ਬਣ ਗਿਆ? ਹੋਰ ਕ੍ਰਿਕਟਾਂ ਵਾਲੇ ਕਿੱਥੇ ਨੇ? ਟੂਰਨਾਮੈਂਟ ਹੋਈ ਜਾਂਦੇ ਨੇ, ਬੰਦ ਨਹੀਂ ਕਰ ਸਕਦੇ? ਇੱਕ ਸ਼ਰਮ ਕਰੋ ਏ ਸ਼ਰਮ। ਜਿਉਂਦਾ ਰਿਹਾ ਤੂੰ ਯੋਧਾ ਹੈਗਾ, ਸ਼ਾਬਾਸ਼।
ਨਾ ਨਾ ਬਾਈ ਨਾ, ਤੇਰੇ ਨਾਲ ਆ ਬਾਈ 24 ਘੰਟੇ ਯਾਰ।
ਹਾਂ, ਵਾਹਿਗੁਰੂ ਵਾਹਿਗੁਰੂ।